ਕਾਂਗਰਸ ਦੇ ਅੰਦਰ ਪ੍ਰਧਾਨ ਨੂੰ ਲੈ ਕੇ ਖਿੱਚੋਤਾਣ ਸਿਖਰ ਤੇ, ਵੱਡੇ ਆਗੂ ਪ੍ਰਧਾਨ ਬਣਨ ਦੇ ਲਈ ਜ਼ੋਰ ਲਾਉਣ ਲੱਗੇ ਨੇ। ਕਿਹੜੇ-ਕਿਹੜੇ ਆਗੂ ਦੇ ਨਾਂ ਦੀ ਚਰਚਾ ਹੈ, ਕਿਹੜਾ-ਕਿਹੜਾ ਆਗੂ ਕਾਂਗਰਸ ਦਾ ਨਵਾਂ ਪ੍ਰਧਾਨ ਬਣ ਸਕਦਾ ਹੈ, ਇਹਦੇ ਬਾਰੇ ਅਹਿਮ ਜਾਣਕਾਰੀਆਂ ਨਿਕਲ ਰਹੀਆਂ ਨੇ। ਕਿਹੜੇ ਆਗੂ ਨੂੰ ਕਿਹੜਾ ਧੜਾ ਸਪੋਰਟ ਕਰ ਰਿਹਾ ਹੈ, ਇਹ ਵੀ ਗੱਲਾਂ ਬਾਹਰ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਕਾਂਗਰਸ ਦੇ ਅੰਦਰ ਆਪਣਾ ਘਮਸਾਨ ਸਿਖਰ ਤੇ ਜਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਕਾਂਗਰਸ ਪ੍ਰਧਾਨ ਦੀ ਦੌੜ ਦੇ ਵਿੱਚ ਹਰ ਕੋਈ ਦਾਅ ਲਾਉਣ ਲਈ ਸੋਚ ਰਿਹਾ ਹੈ। ਵੱਡੀ ਗੱਲਾਂ ਜਿਹੜੀਆਂ ਨੇ ਉਹ ਬਾਹਰ ਨਿਕਲਣ ਲੱਗੀਆਂ ਨੇ। ਕੀ ਮਾਮਲਾ ਹੈ ਕਾਂਗਰਸ ਦਾ, ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਕਾਂਗਰਸ ਦੇ ਵਿੱਚ ਇੰਨੀ ਦਿਨੀ ਜ਼ੋਰ ਲੱਗਿਆ ਹੋਇਆ ਕਿ ਕਿਸੇ ਵੀ ਤਰੀਕੇ ਪ੍ਰਧਾਨ ਵਾਲੀ ਕੁਰਸੀ ਨੂੰ ਹੱਥ ਪਾ ਲਿਆ ਜਾਵੇ। ਕਾਂਗਰਸ ਹਾਈ ਕਮਾਨ ਨੂੰ ਕਹਿਣਾ ਪਿਆ ਕਿ ਭਾਈ ਤੁਸੀਂ ਮੁੱਖ ਮੰਤਰੀ ਵਾਲਾ ਰੌਲਾ ਨਾ ਪਾਓ। ਇਹ ਗੱਲ ਵੀ ਜਿਹੜੀ ਆ ਜ਼ਾਹਰ ਹੋ ਰਹੀ ਹੈ ਕਿ ਤੁਸੀਂ ਚੁੱਪ ਵਟੋ। ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਦੇ ਬਿਆਨ ਸਾਹਮਣੇ ਆਏ ਨੇ। ਹੁਣ ਸਵਾਲ ਇਹ ਹੈ ਕਿ ਪ੍ਰਧਾਨ ਕੌਣ ਬਣੇਗਾ? ਬੜੇ ਅਹਿਮ ਨਾਂ ਜਿਹੜੇ ਨੇ ਉਹ ਆ ਰਹੇ ਨੇ। ਰੇਸ 'ਚ ਕਿਹੜਾ ਅੱਗੇ ਆ, ਤੁਹਾਨੂੰ ਇਹ ਵੀ ਦੱਸਦੇ ਆ। ਵੱਖ-ਵੱਖ ਧੜੇ ਆਪਣੀ ਲੋਬਿੰਗ 'ਚ ਜੁਟੇ ਹੋਏ ਨੇ। ਕੋਈ ਸਿੱਧਾ ਗੋਟੀਆਂ ਫਿੱਟ ਕਰ ਰਿਹਾ ਹੈ ਕਾਂਗਰਸ ਹਾਈ ਕਮਾਨ ਦੇ ਨਾਲ। ਦਿੱਲੀ ਦੇ ਵਿੱਚ ਜਿਹੜਾ ਉਹ ਬੈਠ ਕੇ ਡੇਰੇ ਵੀ ਲਾਏ ਜਾ ਚੁੱਕੇ ਨੇ। ਦਿੱਲੀ ਚੋਣਾਂ ਦਾ ਲਾਭ ਵੀ ਲਿਆ ਜਾ ਰਿਹਾ ਕਿ ਕੇਂਦਰੀ ਲੀਡਰਸ਼ਿਪ ਦੇ ਨਾਲ ਕਿਸ ਤਰ੍ਹਾਂ ਨਾਲ ਤਾਣੀ ਬਾਣੀ ਫਿੱਟ ਕਰ ਲਈ ਜਾਵੇ। ਇਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਹਿਮ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। 3 ਤੋਂ 4 ਨਾਂ ਜਿਹੜੇ ਨੇ ਉਹ ਅਹਿਮ ਨੇ। ਮੈਂ ਤੁਹਾਨੂੰ ਇੱਥੇ ਪਹਿਲਾਂ ਕਲੈਰੀਫਾਈ ਕਰਦਾ, ਕਾਂਗਰਸ ਚਾਹੁੰਦੀ ਹੈ ਕਿ ਕਿਸੇ ਸਿੱਖ ਚਿਹਰੇ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਤੇ ਕਿਸੇ ਹਿੰਦੂ ਚਿਹਰੇ ਨੂੰ ਪ੍ਰਧਾਨ ਬਣਾਇਆ ਜਾਵੇ ਕਾਂਗਰਸ ਦਾ। ਇਸੇ ਤਹਿਤ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਨਾਂ ਵੀ ਆ ਰਹੇ ਨੇ ਮੀਡੀਆ ਰਿਪੋਰਟਸ ਦੇ ਮੁਤਾਬਕ ਤੇ ਸੋਰਸਸ ਦੇ ਹਵਾਲੇ ਨਾਲ, ਸੂਤਰਾਂ ਦੇ ਹਵਾਲੇ ਨਾਲ, ਉਹ ਇਸੇ ਵੱਲ ਇਸ਼ਾਰਾ ਕਰਦੇ ਨੇ। ਇੱਕ ਇਸ ਸਾਰੇ ਕਾਸੇ 'ਚ ਇੱਕ ਬੜਾ ਅਹਿਮ ਨਾਂ ਜਿਹੜਾ ਉਹ ਸ਼ਾਮਲ ਹੋਇਆ ਹੈ, ਉਹ ਨਾਂ ਹੈ ਮਨੀਸ਼ ਤਿਵਾੜੀ ਹੋਰਾਂ ਦਾ। ਲਗਾਤਾਰ ਮੈਂ ਕੋਸ਼ਿਸ਼ ਕੀਤੀ ਕਿ ਮਨੀਸ਼ ਤਿਵਾੜੀ ਦੇ ਸਰਕਲ 'ਚੋਂ ਇਸ ਚੀਜ਼ ਨੂੰ ਕਨਫਰਮ ਕਰਵਾ ਲਿਆ ਜਾਵੇ, ਉਸ ਪ੍ਰਕਾਰ ਕੋਈ ਕਨਫਰਮ ਨਹੀਂ ਕਰ ਰਿਹਾ। ਪਰ ਹਾਂ, ਇਹ ਕਹਿ ਰਹੇ ਨੇ ਕਿ ਮਨੀਸ਼ ਤਿਵਾੜੀ ਪ੍ਰਧਾਨ ਬਣ ਸਕਦੇ ਨੇ। ਇੱਕ ਤਾਂ ਨਾਨ ਕੰਟਰੋਵਰਸ਼ੀਅਲ ਨੇ, ਕੋਈ ਵਿਵਾਦ ਉਹਨਾਂ ਦੇ ਨਾਲ ਅਜਿਹਾ ਜੁੜਿਆ ਨਹੀਂ। ਹਾਂ, ਹਾਈ ਕਮਾਨ ਦੇ ਨਾਲ ਉਹਨਾਂ ਦੇ ਸਿੰਗ ਫਸੇ ਸੀ ਇੱਕ ਸਮੇਂ 'ਚ, ਜਦੋਂ G23 group ਹੈ ਜਿਹੜਾ ਕਾਂਗਰਸ ਦਾ, ਉਹਦੇ ਵਿੱਚ ਉਹ ਸ਼ਾਮਲ ਸੀਗੇ ਤੇ ਉਹਨਾਂ ਨੇ ਕਾਫੀ ਲੋਬਿੰਗ ਵੀ ਕੀਤੀ ਸੀ ਇਸ ਮਾਮਲੇ 'ਚ। ਉਸ ਤੋਂ ਇਲਾਵਾ ਐਸ ਸੱਚ ਹੈ ਜੋ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਕਿਰਦਾਰ ਜਿਹੜਾ ਉਹ ਸਾਹਮਣੇ ਨਹੀਂ ਆਇਆ। ਹੁਣ ਮਨੀਸ਼ ਤਿਵਾੜੀ ਦਾ ਵੀ ਨਾਂ ਆਇਆ। ਇਸ ਤੋਂ ਇਲਾਵਾ ਰਾਣਾ ਕੇਪੀ ਸਿੰਘ ਦਾ ਨਾਂ ਵੀ ਆ ਰਿਹਾ, ਜੋ ਕਿ ਸਾਬਕਾ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਵੱਡਾ ਚਿਹਰਾ ਨੇ ਹਿੰਦੂ ਸਮਾਜ ਦਾ, ਰਾਜਪੂਤ ਸਮਾਜ ਦਾ, ਇੱਕ ਉਹਨਾਂ ਦਾ ਆਪਣਾ ਆਧਾਰ ਵੀ ਹੈ, ਕੱਦ ਵੀ ਹੈ ਇਲਾਕੇ ਦੇ ਅੰਦਰ ਤੇ ਬੜੇ ਸੁਲਝੇ ਹੋਏ ਸਿਆਸਤਦਾਨਾਂ ਦੇ ਵਿੱਚ ਉਹਨਾਂ ਦੀ ਗਿਣਤੀ ਹੁੰਦੀ ਹੈ, ਬੋਲਬਾਣੀ ਨੂੰ ਲੈ ਕੇ, ਹੋਰ ਸਾਰੇ ਕਾਸੇ ਨੂੰ ਲੈ ਕੇ।
ਫਿਰ ਨਾਂ ਆਉਂਦਾ ਵਿਜੇਂਦਰ ਸਿੰਗਲਾ ਦਾ। ਵਿਜੇਂਦਰ ਸਿੰਗਲਾ ਵੀ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਤਿਆਰ ਨੇ ਬਣਨ ਦੇ ਲਈ। ਕਿਹਾ ਜਾਂਦਾ ਕਿ ਉਹਨਾਂ ਦਾ ਬਣਨਾ ਤੈਅ ਵੀ ਹੈ, ਕਿਉਂਕਿ ਪਹਿਲਾਂ ਵੀ ਸੀ ਲੋਬਿੰਗ ਦੀ ਜਿਹੜੀ ਗੱਲ ਤੁਹਾਨੂੰ ਮੈਂ ਇੱਕ ਵਾਰ ਪਹਿਲਾਂ ਵੀ ਖਬਰ ਦਿੱਤੀ ਸੀ। ਕਿਹਾ ਜਾਂਦਾ ਕਿ ਵਿਜੇਂਦਰ ਸਿੰਗਲਾ ਥੋੜਾ ਤੇਲ ਤੇ ਤੇਲ ਦੀ ਧਾਰ ਦੇਖਣ ਦੇ ਮੂਡ 'ਚ ਨੇ। ਤੇਲ ਦੀ ਧਾਰ ਦੇਖਣ ਦੇ ਮੂਡ 'ਚ ਇਸ ਕਰਕੇ ਨੇ ਕਿ ਉਹ ਚਾਹੁੰਦੇ ਨੇ ਕਿ ਜੇਕਰ ਮਾਹੌਲ ਹੀ ਨਾ ਬਣਿਆ, ਜੋ ਸੋਰਸਸ ਦੇ ਹਵਾਲੇ ਨਾਲ, ਜੋ ਪੋਲੀਟੀਕਲ ਸਰਕਲ ਦੇ ਅੰਦਰ ਚਰਚਾ ਹੈ ਉਹਦੇ ਹਵਾਲੇ ਨਾਲ ਦੱਸ ਰਿਹਾ ਮੈਂ ਤੁਹਾਨੂੰ, ਕਿ ਉਹ ਚਾਹੁੰਦੇ ਨੇ ਕਿ ਜੇ ਮਾਹੌਲ ਬਣ ਗਿਆ ਤਾਂ ਠੀਕ ਹੈ, ਨਹੀਂ ਨਾ ਬਣਿਆ ਤਾਂ ਫਿਰ ਰਹਿਣ ਦਾਂਗੇ। ਇਸ ਪੋਜੀਸ਼ਨ 'ਚ ਉਹ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਵਿਜੇਂਦਰ ਸਿੰਗਲਾ ਕਹਿੰਦੇ ਕਿਉਂਕਿ ਉਹਨਾਂ ਦੀ ਦੇਖੋ ਆਲ ਇੰਡੀਆ ਦੇ ਖਜ਼ਾਨਚੀ ਨੇਗੇ, ਆਲ ਇੰਡੀਆ ਕਾਂਗਰਸ ਕਮੇਟੀ ਦੇ, ਤਾਂ ਕੁਝ ਵੀ ਹੋ ਸਕਦਾ। ਉਹਨਾਂ ਦੀ ਤਾਂ ਉੱਥੇ ਬਹੁਤ ਪਹੁੰਚ ਹੈ ਵੀ ਜੇ ਚਾਹਣ ਤਾਂ ਉਹ ਮਿੰਟ 'ਚ ਬਣਾ ਕੇ ਲੈ ਆਉਣ, ਇਸ ਸਥਿਤੀ 'ਚ ਵੀ ਜਾ ਸਕਦੀਆਂ ਨੇ ਚੀਜ਼ਾਂ, ਪਰ ਉਹ ਫਿਲਹਾਲ ਨਹੀਂ ਜਾਂਦੇ। ਚੌਥਾ ਨਾਂ ਆਉਂਦਾ ਭਾਰਤ ਭੂਸ਼ਣ ਆਸ਼ੂ ਦਾ। ਭਾਰਤ ਭੂਸ਼ਣ ਆਸ਼ੂ ਨੇ ਬਕਾਇਦਗੀ ਦੇ ਨਾਲ ਚਾਹੇ ਆਨੇ ਬਹਾਨੇ ਸਿੱਧਾ ਮੋਰਚਾ ਅਮਰਿੰਦਰ ਸਿੰਘ ਰਾਜਾ ਵੜਿੰਗ, ਲੋਕ ਸਭਾ ਮੈਂਬਰ ਲੁਧਿਆਣਾ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦੇ ਖਿਲਾਫ ਖੋਲ੍ਹ ਰੱਖਿਆ ਹੈ। ਇੰਟਰਵਿਊਆਂ ਸੁਣ ਲਓ ਤੁਸੀਂ ਉਹਨਾਂ ਨੂੰ, ਅਗਾਹੇ ਬਗਾਹੇ ਸੁਣ ਲਓ, ਉਹਨਾਂ ਦੀ ਹਾਜ਼ਰੀ ਦੇਖ ਲਓ। ਤੇ ਇਸ ਸਮੇਂ ਉਹ ਵਰਕਿੰਗ ਪ੍ਰੈਜ਼ੀਡੈਂਟ ਵੀ ਨੇ, ਕਾਰਜਕਾਰੀ ਪ੍ਰਧਾਨ ਵੀ ਨੇ ਉਹ ਕਾਂਗਰਸ ਕਮੇਟੀ ਦੇ, ਪੰਜਾਬ ਕਾਂਗਰਸ ਕਮੇਟੀ ਦੇ। ਤਾਂ ਇਸ ਵਿੱਚ ਇਹ ਚਾਰ ਨਾਂ ਨੇ। ਹੁਣ ਮੈਂ ਤੁਹਾਨੂੰ ਇਹਦੀ ਡਿਟੇਲ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਕਿ ਕਿਹੜੇ ਧੜੇ ਨੂੰ ਕਿਹਦੀ ਲੋਬਿੰਗ ਆ। ਦੇਖੋ, ਮਨੀਸ਼ ਤਿਵਾੜੀ ਵਾਲੇ ਧੜੇ ਨੂੰ ਪੰਜਾਬ ਦੇ ਅੰਦਰ, ਕਿਉਂਕਿ ਬ੍ਰਾਹਮਣਾਂ 'ਚ ਉਹਨਾਂ ਦਾ ਇੱਕ ਬਹੁਤ ਠੀਕ ਠਾਕ ਹੈ ਤੇ ਉਹ ਖੁਦ ਵੀ ਬ੍ਰਾਹਮਣ ਨੇ, ਉਹਨਾਂ ਦਾ ਪਰਿਵਾਰ ਵੀ ਬੜਾ ਸੁਲਝਿਆ ਹੋਇਆ ਹੈ ਤੇ ਜਿਸ ਪ੍ਰਕਾਰ ਦਾ ਉਹਨਾਂ ਦਾ ਪਰਿਵਾਰ ਰਿਹਾ, ਜਿਸ ਪ੍ਰਕਾਰ ਉਹਨਾਂ ਨੂੰ ਉਹ ਜਿਹੜੀਆਂ ਚੀਜ਼ਾਂ ਚੱਲਦੀਆਂ ਰਹੀਆਂ, ਹਾਈ ਕਮਾਂਡ ਵੀ ਉਹਨਾਂ ਨੂੰ ਪਸੰਦ ਕਰਦੀ ਹੈ, ਉਹਨਾਂ ਦੀ ਕਾਰਜਸ਼ੈਲੀ ਨੂੰ ਪਸੰਦ ਕਰਦੀ ਹੈ। ਹਾਈ ਕਮਾਂਡ ਦੇ ਨਾਲ ਵੀ ਉਹਨਾਂ ਦੀ ਚੰਗੀ ਖਾਸੀ ਜਿਹੜੀ ਹੈ ਉਹ ਟਿਊਨਿੰਗ ਸੈੱਟ ਬੈਠਦੀ ਹੈ। ਇਹ ਸਾਰੇ ਕਾਸੇ ਦੇ ਵਿੱਚ ਮਨੀਸ਼ ਤਿਵਾੜੀ ਇੱਕ ਰੇਸ ਦੇ ਵਿੱਚ ਠੀਕ ਠਾਕ ਲੰਘ ਸਕਦੇ ਤੇ ਹਾਈ ਕਮਾਂਡ ਦੇ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਆਧਾਰ ਆ, ਤੁਸੀਂ ਸਾਰੇ ਹੀ ਦੇਖਿਆ ਹੀ ਹੈ, ਬਹੁਤ ਤਕੜਾ। ਉਹ ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ, ਸੂਚਨਾ ਤੇ ਪ੍ਰਸਾਰਣ ਮੰਤਰੀ ਵੀ ਰਹੇ, ਹਵਾਬਾਜ਼ੀ ਦੇ ਮੰਤਰੀ ਵੀ ਰਹੇ ਸ਼ਾਇਦ, ਤਾਂ ਉਹ ਬਹੁਤ ਮਲਾਈਦਾਰ ਮਹਿਕਮੇ ਉਹਨਾਂ ਕੋਲ ਰਹੇ। ਤਾਂ ਹਾਈ ਕਮਾਂਡ ਦੇ ਨਾਲ ਉਹਨਾਂ ਦਾ ਕਾਫੀ ਜਿਹੜਾ ਉਹ ਟਿੱਚ ਬਟਨਾਂ ਦੀ ਜੋੜੀ ਵਾਲਾ ਕੰਮ ਹੈਗਾ ਹੈ। ਰਾਣਾ ਕੰਵਰਪਾਲ ਜਿਹੜੇ ਆ, ਰਾਣਾ ਕੇਪੀ ਸਿੰਘ ਨੇ, ਉਹਨਾਂ ਦੇ ਮਾਮਲੇ 'ਚ ਇਹ ਚੀਜ਼ ਹੈ ਕਿ ਦੇਖੋ ਉਹ ਆਉਂਦੇ ਇੱਕ ਐਸੀ ਪੱਟੀ 'ਚੋਂ ਨੇ, ਉਹ ਪੁਆਧ ਦੀ ਪੱਟੀ 'ਚੋਂ ਆਉਂਦੇ ਨੇ, ਜਿਹਦਾ ਅਸਰ ਪਿੱਛੇ ਥੱਲੇ ਤੱਕ ਹੁਸ਼ਿਆਰਪੁਰ ਤੱਕ ਐਨ ਪੈਣ 'ਚ ਚੱਲਦਾ ਆ। ਜਿੱਥੇ ਜਿੱਥੇ ਕਿ ਰਾਜਪੂਤ ਬਰਾਦਰੀ ਬੈਠੀ ਆ, ਉਹਨਾਂ ਨੂੰ ਬੜੇ ਸਤਿਕਾਰ ਨਾਲ, ਬੜੇ ਪਿਆਰ ਨਾਲ ਉਹ ਲੈਂਦੇ ਨੇ ਤੇ ਅੱਜ ਦੀ ਘੜੀ ਦੇ ਵਿੱਚ ਬਾਕੀ ਪਾਰਟੀਆਂ ਦੇ ਕੋਲ ਉਹਨਾਂ ਦੇ ਮੁਕਾਬਲੇ ਦਾ ਰਾਜਪੂਤ ਆਗੂ ਨਹੀਂ ਹੈਗਾ। ਪੰਜਾਬ ਦੇ ਵਿੱਚ ਠੀਕ ਠਾਕ ਇੱਕ ਬੈਲਟ ਦੇ ਅੰਦਰ ਰਾਜਪੂਤ ਵੋਟ ਹੈ। ਉੱਪਰੋਂ ਸ਼ੁਰੂ ਕਰ ਲਈਏ ਆਪਾਂ, ਧਾਰ ਤੋਂ ਥੱਲੇ ਤੱਕ ਨੂੰ ਆਈਏ, ਤਾਂ ਪੂਰੇ ਦਾ ਪੂਰਾ ਜਿਹੜਾ ਇਹ ਬੈਲਟ ਆਉਂਦੀ ਹੈ, ਜਿਹੜੀ ਨਾਲ ਨਾਲ ਹਿਮਾਚਲ ਪ੍ਰਦੇਸ਼ ਦੀ ਪੱਟੀ ਦੇ ਨਾਲ ਨਾਲ ਚੱਲਦੀ ਹੈ, ਇਹ ਰਾਜਪੂਤ ਬਰਾਦਰੀ ਦਾ ਕਾਫੀ ਚੰਗਾ ਆਧਾਰ ਹੈ ਤੇ ਇਹੀ ਕਾਰਨ ਹੋ ਸਕਦਾ ਕਿ ਉਹਨਾਂ ਨੂੰ ਅੱਗੇ ਲਾਇਆ ਜਾਵੇ। ਤੇ ਫਿਰ ਉਹਨਾਂ ਦੀ ਲੋਬਿੰਗ ਕਰਨ ਵਾਲੇ ਵੀ ਕਈ ਆਗੂ ਨੇ। ਉਹਦੇ ਵਿੱਚ ਜਿਹੜਾ ਪ੍ਰਮੁੱਖ ਤੌਰ ਤੇ ਦੇਖ ਲਈਏ ਕਿ ਜਿਹੜੇ ਪੁਆਧ ਦੇ ਇਲਾਕੇ ਦੇ ਆਗੂ ਨੇ, ਉਹ ਉਹਨਾਂ ਦੀ ਲੋਬਿੰਗ ਦੇ ਵਿੱਚ ਲੱਗੇ ਹੋਏ ਵਿਖਾਈ ਦਿੰਦੇ ਨੇ ਤੇ ਉਹ ਚਾਹੁੰਦੇ ਵੀ ਨੇ। ਤੇ ਇਹਦੇ ਵਿੱਚ ਇੱਕ ਸਾਬਕਾ ਮੁੱਖ ਮੰਤਰੀ ਵੀ ਸ਼ਾਮਲ ਹੋ ਸਕਦਾ, ਜੋ ਸੂਚਨਾਵਾਂ ਆ ਰਹੀਆਂ ਨੇ। ਵਿਜੇਂਦਰ ਸਿੰਗਲਾ ਦੀ ਲੋਬਿੰਗ ਕਰ ਰਹੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਉਹਨਾਂ ਦੇ ਕਿਹਾ ਜਾਂਦਾ ਕਿ ਇੱਕ ਭੋਗ ਦੇ ਉੱਤੇ, ਸੰਗਰੂਰ ਜ਼ਿਲ੍ਹੇ 'ਚ ਇੱਕ ਭੋਗ ਸੀ ਵੱਡੇ ਕਾਂਗਰਸੀ ਆਗੂ ਦਾ, ਉਹਦੇ ਭੋਗ ਦੇ ਉੱਤੇ ਵਿਜੇਂਦਰ ਸਿੰਗਲਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਟਿੱਚ ਬਟਨਾਂ ਦੀ ਜੋੜੀ ਬਣ ਗਏ। ਉੱਥੇ ਉਹਨਾਂ ਦੀ ਮੀਟਿੰਗ ਹੋਈ, ਉਹ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ ਜਿਹੜੀਆਂ ਨੇ ਗਿਲੇ ਸ਼ਿਕਵੇ ਮਿਟਾਏ ਜਾਣਗੇ ਤੇ ਵਿਜੇਂਦਰ ਸਿੰਗਲਾ ਦੀ ਜਿਹੜੀ ਆ ਲੋਬਿੰਗ ਉਹ ਰਾਜਾ ਵੜਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਸੰਗਰੂਰ ਜ਼ਿਲ੍ਹੇ ਦੇ ਵੱਡੇ ਆਗੂ ਜਿਹੜੇ ਹੋਰ ਨੇ, ਉਹ ਇੱਧਰ ਲੋਬਿੰਗ ਨਹੀਂ ਕਰ ਰਹੇ, ਉਹ ਮਨੀਸ਼ ਤਿਵਾੜੀ ਵਾਲੇ ਪਾਸੇ ਜ਼ਿਆਦਾ ਲੋਬਿੰਗ ਦੇ ਵਿੱਚ ਇੰਟਰਸਟਿੰਗ ਲੱਗਦੇ ਆ। ਉਹਨਾਂ ਦਾ ਜੀ ਕਰਦਾ ਹੈ ਕਿ ਉਹ ਉਸ ਪਾਸੇ ਵੱਲ ਨੂੰ ਜਾਣ। ਵੱਡੇ ਆਗੂ ਤੁਸੀਂ ਸਮਝ ਸਕਦੇ ਹੋ ਕਿ ਕਾਂਗਰਸ ਦੇ ਸੰਗਰੂਰ ਜ਼ਿਲ੍ਹੇ ਦੇ ਕਿਹੜੇ ਵੱਡੇ ਆਗੂ ਨੇ, ਤਾਂ ਇਹ ਇਸ ਪਾਸੇ ਆ। ਭਾਰਤ ਭੂਸ਼ਣ ਆਸ਼ੂ ਦੇ ਸਭ ਤੋਂ ਜ਼ਿਆਦਾ ਚਾਂਸਸ ਬਣਦੇ ਆ ਇਸ ਕਰਕੇ ਕਿ ਭਾਰਤ ਭੂਸ਼ਣ ਆਸ਼ੂ ਜਿਸ ਧੜੇ ਦੀ ਲੋਬਿੰਗ ਦੇ ਵਿੱਚ ਨੇ ਜਾਂ ਜਿਸ ਧੜੇ 'ਚ ਨੇ, ਉਹ ਧੜਾ ਇਸ ਵੇਲੇ ਸਭ ਤੋਂ ਸਟਰੋਂਗ ਤੇ ਵੋਕਲ ਧੜਾ ਹੈ, ਜਿਹਦੇ ਵਿੱਚ ਸਾਬਕਾ ਵਿਧਾਇਕ, ਮੌਜੂਦਾ ਵਿਧਾਇਕ ਪ੍ਰਗਟ ਸਿੰਘ, ਸਾਬਕਾ ਮੰਤਰੀ ਰਾਣਾ ਗੁਰਜੀਤ ਤੇ ਇਸ ਤਰ੍ਹਾਂ ਦੇ ਹੋਰ ਆਗੂ ਜਿਹੜੇ ਨੇ ਉਹ ਸ਼ਾਮਲ ਨੇ। ਤੇ ਇਹ ਧੜਾ ਕਾਫੀ ਸਟਰੋਂਗ ਧੜਾ ਆ। ਇਹ ਧੜਾ ਲਗਾਤਾਰ ਇਸ ਚੀਜ਼ ਦੇ ਵਿੱਚ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਤੇ ਕੁਐਸਚਨ ਮਾਰਕ ਲਾ ਰਿਹਾ ਹੈ ਹਰ ਮਸਲੇ ਦੇ ਉੱਤੇ, ਚਾਹੇ ਲੋਕ ਸਭਾ ਇਲੈਕਸ਼ਨ ਹੋਣ, ਤੁਸੀਂ ਦੇਖਿਆ ਕਿ ਵਾਰੀ-ਵਾਰੀ ਨਾਲ ਇੰਟਰਵਿਊ ਆਈਆਂ ਜਾਂ ਬਾਕੀ ਚੀਜ਼ਾਂ ਹੋਣ, ਤਾਂ ਰਾਜਾ ਵੜਿੰਗ ਨੂੰ ਜਿਹੜਾ ਇਹ ਧੜਾ ਪਸੰਦ ਵੀ ਨਹੀਂ ਕਰਦਾ ਤੇ ਉਹਨਾਂ ਨੂੰ ਬਰਦਾਸ਼ਤ ਵੀ ਨਹੀਂ ਕਰ ਰਿਹਾ। ਇਸੇ ਕਰਕੇ ਆਸ਼ੂ ਦੀ ਲੋਬਿੰਗ ਉਸ ਪਾਸਿਓਂ ਹੋ ਰਹੀ ਹੈ। ਪਹਿਲਾਂ ਤਾਂ ਚਾਂਸ ਸੀ ਕਿ ਪ੍ਰਗਟ ਸਿੰਘ ਦਾ ਨਾਮ ਵੀ ਚੱਲ ਰਿਹਾ ਸੀ, ਪਰ ਸ਼ਾਇਦ ਧੜੇ ਨੇ ਪੁਸ਼ ਕੀਤਾ ਹੋਵੇ ਆਸ਼ੂ ਨੂੰ ਕਿ ਜੇ ਹਿੰਦੂ ਆਗੂ ਵਾਲੀ ਕੈਲਕੂਲੇਸ਼ਨ ਆਉਂਦੀ ਹੈ ਤਾਂ ਆਸ਼ੂ ਬਣ ਜਾਣ। ਹੁਣ ਇਸ ਸਭ ਕਾਸੇ ਦੇ ਵਿੱਚ ਨਿਕਲਦੀ ਗੱਲ ਇਹ ਹੈ ਕਿ ਕਾਂਗਰਸ ਦੇ ਅੰਦਰ 6 ਤੋਂ 7 ਧੜੇ ਨੇ। ਕਿਹਾ ਜਾ ਰਿਹਾ ਕਿ ਸੁੱਖੀ ਰੰਧਾਵਾ ਤੇ ਬਾਜਵਾ ਮੁਕਾਬਲਨ ਨਿਊਟਰਲ ਦਿਖਾਈ ਦਿੰਦੇ ਆ, ਪਰ ਸਪੋਰਟ ਉਹਨਾਂ ਦੀ ਵੀ ਕਿਤੇ ਨਾ ਕਿਤੇ ਬਣਨੀ ਹੈ ਅੱਗੇ ਜਾ ਕੇ। ਉਹਦੇ ਬਾਰੇ ਜਦੋਂ ਪੂਰੀ ਪੁਖਤਾ ਖਬਰ ਆਊਗੀ ਤੁਹਾਨੂੰ ਦੱਸਾਂਗੇ ਕਿ ਹਜੇ ਤਾਂ ਇਹ ਡਿਵੈਲਪਮੈਂਟਿੰਗ ਸਟੋਰੀ ਹੈ ਕਿ ਕਿੰਨਾ ਕੁ ਕਾਂਗਰਸ ਦੇ ਅੰਦਰ ਧੜੇਬੰਦੀ ਹੈ। ਪਹਿਲਾਂ ਮੁੱਖ ਮੰਤਰੀ ਬਣਨ ਦੀ ਧੜੇਬੰਦੀ ਹੈ, ਫਿਰ ਪ੍ਰਧਾਨ ਬਣਨ ਦੀ ਧੜੇਬੰਦੀ ਹੈ, 27 ਨੇੜੇ ਆਈ ਜਾਂਦਾ ਹੈ, ਕਾਂਗਰਸ ਉਹਨਾਂ ਉਲਝੀ ਜਾਂਦੀ ਹੈ। ਕਾਂਗਰਸ ਦੀ ਬੇੜੀ ਦੇ ਕਹਿਣ ਦੇ ਵਿੱਚ ਵੀ ਵੱਟੇ ਪਾਉਣ ਵਾਲੇ ਆਪਣੇ ਜ਼ਿਆਦਾ ਨਜ਼ਰ ਆਉਂਦੇ ਆ, ਵਿਰੋਧੀਆਂ ਨੇ ਤਾਂ ਕੀ ਪਾਉਣੇ ਆ। ਕਾਂਗਰਸ ਜਿਸ ਝਾਕ 'ਚ ਕਿ ਅਸੀਂ ਸਥਾਪਤੀ ਵਿਰੋਧੀ ਲਹਿਰ ਦੀਆਂ ਵੋਟਾਂ ਲੈ ਕੇ ਜਿੱਤ ਜਾਂਗੇ, ਉਹ ਇੱਕ ਵੱਡਾ ਭੁਲੇਖਾ ਕਾਂਗਰਸ ਦੇ ਲਈ ਸਾਬਤ ਹੋ ਸਕਦਾ ਆ। ਪਿਛਲੀਆਂ ਬਾਈ ਇਲੈਕਸ਼ਨ ਵੀ ਦੇਖ ਲਓ ਤੁਸੀਂ, ਤੇ ਮਿਊਨਿਸਪੈਲਿਟੀ ਦੀਆਂ ਇਲੈਕਸ਼ਨ ਵੀ ਦੇਖ ਲਓ, ਇਹਦੇ ਵਿੱਚ ਵੀ ਸਪਸ਼ਟ ਹੁੰਦਾ ਹੋਇਆ ਨਜ਼ਰ ਆਉਂਦਾ ਕਿ ਐਡਾ ਸੌਖਾ ਨਹੀਂ ਹੈ ਕਿ ਸਥਾਪਤੀ ਵਿਰੋਧੀ ਲਹਿਰ ਦੀਆਂ ਵੋਟਾਂ ਸਾਰੀਆਂ ਤੁਹਾਨੂੰ ਆ ਜਾਣਗੀਆਂ ਤੇ ਉਹ ਇੰਨੀਆਂ ਜ਼ਿਆਦਾ ਨੇ ਕਿ ਤੁਸੀਂ ਜਿੱਤ ਜਾਓ। ਤੁਹਾਨੂੰ ਆਪਣਾ ਹਾਊਸ ਇਨ ਆਰਡਰ ਕਰਨਾ ਪੈਣਾ, ਨਹੀਂ ਤਾਂ ਕਾਂਗਰਸ ਲਈ ਤਾਂ ਔਖਾ ਹੈ ਹੀ ਹੈ। ਕਾਂਗਰਸੀਆਂ ਦਾ ਤਾਂ ਹਾਲ ਇਹ ਹੈ ਕਿ ਵੀ ਕੋਈ ਇਹਨਾਂ ਨੂੰ ਜਿਤਾ ਹਰਾ ਨਹੀਂ ਸਕਦਾ ਜੇ ਆਪ ਨਾ ਚਾਹਣ। ਜਿੱਦਣ ਇਹ ਆਪ ਚਾਹਣ ਲੱਗ ਜਾਂਦੇ ਨੇ ਕਿ ਅਸੀਂ ਹਾਰਨਾ, ਫਿਰ ਇਹ ਹਾਰਦੇ ਨੇ। ਹਰਿਆਣੇ 'ਚ ਵੀ ਤੁਸੀਂ ਦੇਖ ਲਿਆ, ਕਾਂਗਰਸ ਕੁੱਲ ਮਿਲਾ ਕੇ ਪ੍ਰਧਾਨ ਵਾਲੇ ਮਾਮਲੇ 'ਚ ਕਾਫੀ ਉਲਝੇ। ਹੁਣ ਹਰ ਕੋਈ ਦਾਅ ਲਾ ਰਿਹਾ, ਬਹੁਤ ਸਾਰੇ ਲੀਡਰ ਨੇ, ਯਾਨੀ ਕਿ ਇਹ ਚਾਰ ਨਾਂ ਤਾਂ ਤੁਹਾਨੂੰ ਮੈਂ ਉਹ ਦੱਸੇ ਨੇ ਜਿਹੜੇ ਸੋਰਸਸ ਰਾਹੀਂ ਤੇ ਮੀਡੀਆ ਰਿਪੋਰਟਾਂ ਰਾਹੀਂ ਇਨ ਹੋਏ ਨੇ। ਇਸ ਤੋਂ ਇਲਾਵਾ ਵੀ ਬਹੁਤ ਆਗੂ ਨੇ ਜਿਹੜੇ ਇਸ ਸਮੇਂ ਜ਼ੋਰ ਅਜਮਾਇਸ਼ 'ਚ ਨੇ ਕਿ ਸਾਨੂੰ ਕਿਸੇ ਤਰੀਕੇ ਪੀਪੀਸੀ ਦਾ ਪ੍ਰਧਾਨ ਬਣਾ ਦਿੱਤਾ ਜਾਵੇ। ਬਹੁਤ ਆਗੂ ਨੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਸਥਿਤੀਆਂ ਜਿਹੜੀਆਂ ਨੇ ਉਹ ਅੱਗੇ ਵਧਣਗੀਆਂ।